ਬੀਤੇ ਦਿਨੀ ਹੁਸ਼ਿਆਰਪੁਰ ਵਿਖੇ ਹੋਏ 5 ਸਾਲਾਂ ਮਾਸੂਮ ਬੱਚੇ ਦੇ ਕਾਤਲ ਨੂੰ ਸਜ਼ਾ ਦਿਵਾਉਣ ਲਈ ਭਗਤਪੁਰਾ ਪ੍ਰੀਤਨਗਰ ਵਾਸੀਆਂ ਵੱਲੋਂ ਕੈਂਡਲ ਮਾਰਚ ਕੱਢਿਆ ਗਿਆ। ਇਸ ਮੌਕੇ ਮੁਹੱਲਾ ਵਾਸੀਆਂ ਵੱਲੋਂ ਹੱਥਾਂ ਵਿੱਚ ਮੋਮਬੱਤੀਆਂ ਜਗਾ ਕੇ ਜਿੱਥੇ ਮਾਸੂਮ ਬੱਚੇ ਨੂੰ ਸ਼ਰਧਾਂਜਲੀ ਦਿੱਤੀ ਗਈ, ਉੱਥੇ ਹੀ ਸਰਕਾਰ ਪਾਸੋਂ ਮੰਗ ਕੀਤੀ ਹੈ ਕਿ ਇਹੋ ਜਿਹੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਸਖਤ ਸਜ਼ਾ ਦਿੱਤੀ ਜਾਵੇ, ਤਾਂ ਕਿ ਕੋਈ ਵੀ ਵਿਅਕਤੀ ਇਸੇ ਤਰ੍ਹਾਂ ਦੀ ਘਿਨਾਉਣੀ ਹਰਕਤ ਨਾ ਕਰ ਸਕੇ। ਉਹਨਾਂ ਇਹ ਵੀ ਮੰਗ ਕੀਤੀ ਹੈ ਕਿ ਦੇਸ਼ ਅੰਦਰ ਇਹੋ ਜਿਹੀ ਘਟਨਾ ਨੂੰ ਅੰਜਾਮ ਦੇਣ ਵਾਲਿਆਂ ਖਿਲਾਫ ਸਖਤ ਕਾਨੂੰਨ ਬਣਾਇਆ ਜਾਵੇ।
ਅਸੀਂ ਅੱਜ ਕੈਂਡਲ ਮਾਰਚ ਕੱਢਣ ਦਾ ਮਤਲਬ ਇਹ ਹੈ ਕਿ ਜੋ ਕਿ ਜਿਹੜੇ ਦੋਸ਼ੀ ਆ ਪ੍ਰਵਾਸੀ, ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ, ਕਿਉਂਕਿ ਇਸ ਤਰ੍ਹਾਂ ਦੇ ਲੋਕ ਜਿਹੜੇ ਬੱਚਿਆਂ ਦੇ ਨਾਲ ਘਿਨਾਉਣੀ ਹਰਕਤ ਵਰਤਦੇ ਆ, ਉਹਨਾਂ ਨੂੰ ਤਾਂ ਮੈਂ ਇਹੀ ਕਹਿਣਾ ਚਾਹੁੰਦੀ ਆ ਕਿ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੀ ਕਿ ਤੁਸੀਂ ਅਰੈਸਟ ਜ਼ਰੂਰ ਕੀਤਾ ਆ, ਪਰ ਦੋਸ਼ੀ ਨੂੰ ਇੰਨੀ ਕੁ ਜ਼ਿਆਦਾ ਸਜ਼ਾ ਦੇਣੀ ਚਾਹੀਦੀ ਆ ਤਾਂ ਕਿ ਉਹਨੂੰ ਪਤਾ ਲੱਗੇ ਮੈਂ ਕਿਸੇ ਦਾ ਕਤਲ ਕਿੱਦਾਂ ਕੀਤਾ। ਦੂਸਰੀ ਗੱਲ ਇਹ ਹੈ ਕਿ ਦੇਖੋ, ਪਰਿਵਾਰਾਂ ਦੇ ਵਿੱਚ ਸਾਡੇ ਜਿਹੜੇ ਪ੍ਰਵਾਸੀ ਭੈਣ ਭਰਾ ਰਹਿੰਦੇ ਆ, ਕਿਉਂਕਿ ਜਿਹੜੇ ਰਹਿੰਦੇ ਆ ਉਹਨਾਂ ਨੂੰ ਵੀ ਇਹ ਚਾਹੀਦਾ ਕਿ ਅਸੀਂ ਪੰਜਾਬ ਵਿੱਚ ਆਣ ਕੇ ਰਹਿੰਦੇ ਆ ਤੇ ਪੰਜਾਬ ਦਾ ਮਾਹੌਲ ਨਾ ਖਰਾਬ ਕਰੀਏ। ਸੋ ਮੈਂ ਇਸ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦੀ ਹਾਂ ਅਤੇ ਸਰਕਾਰ ਅੱਗੇ ਅਪੀਲ ਕਰਦੀ ਹਾਂ ਕਿ ਇਸ ਦੋਸ਼ੀ ਨੂੰ ਸਜ਼ਾ ਦਿੱਤੀ ਜਾਵੇ, ਪਰਮਾਤਮਾ ਉਹਨੂੰ ਕਦੀ ਮਾਫ ਨਾ ਕਰੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਆ ਜਾਵੇ।
ਤੇ ਅੱਜ ਇਹ ਕੈਂਡਲ ਮਾਰਚ ਜਿਹੜਾ ਕੱਢਿਆ ਗਿਆ, ਇਹ ਇੱਕ ਬਹੁਤ ਮਤਲਬ ਵੱਡੀ ਸ਼ਰਧਾਂਜਲੀ ਸਾਡੇ ਵੱਲੋਂ ਉਸ ਬੱਚੇ ਨੂੰ, ਉਸ ਬੱਚੇ ਦੇ ਘਰਦਿਆਂ ਨੂੰ ਇਹ ਇੱਕ ਸ਼ਰਧਾਂਜਲੀ ਹੈ। ਤੇ ਮੈਂ ਇਹੀ ਅਪੀਲ ਕਰਾਂਗੀ ਇਸ ਸ਼ਰਧਾਂਜਲੀ ਦੇ ਤੌਰ ਤੇ ਕਿ ਪ੍ਰਸ਼ਾਸਨ ਨੂੰ ਕਿ ਉਹ ਜਿਹੜਾ ਹੈਗਾ ਦੋਸ਼ੀ, ਉਹਨੂੰ ਜਿਹੜੀ ਸਜ਼ਾ ਦਿੱਤੀ ਗਈ ਹੈ, ਸ਼ਾਇਦ ਉਹ ਵੀ ਹਜੇ ਘੱਟ ਹੈ। ਇਹ ਸਜ਼ਾ ਜਿਹੜੀ ਦੇਣੀ ਚਾਹੀਦੀ ਹੈ, ਅੰਦਰ ਨਹੀਂ, ਚੌਂਕ ਦੇ ਵਿੱਚ ਲਟਕਾ ਕੇ ਦਿੱਤੀ ਜਾਵੇ, ਤਾਂ ਕਿ ਦੂਜਿਆਂ ਨੂੰ ਜਿਹੜੇ ਕੋਈ ਵੀ ਇਦਾਂ ਦਾ ਅਨਸਰ ਆਵੇ, ਉਹਨੂੰ ਪਤਾ ਲੱਗੇ ਕਿ ਮੈਂ ਆਹ ਕੰਮ ਕਰਨ ਤੋਂ ਪਹਿਲੇ ਮੇਰਾ ਹਾਲ ਕੀ ਹੋਣਾ ਹੈ। ਤੇ ਇਹ ਸੱਚੀ ਸੁੱਚੀ ਸ਼ਰਧਾਂਜਲੀ ਇਹਦੇ ਲਈ ਉਹੀ ਹੋਏਗੀ ਕਿ ਸਾਨੂੰ ਸਾਰਿਆਂ ਨੂੰ ਰਲ ਕੇ ਤੇ ਉਹਦੇ ਮਾਤਾ ਪਿਤਾ ਦਾ ਸਾਥ ਦੇਣਾ ਚਾਹੀਦਾ ਹੈ।
ਮੈਂ ਇਹੀ ਗੱਲ ਕਹਿਣਾ ਚਾਹੁੰਦਾ ਵੀ ਇਹ ਇੱਕ ਰਾਜਨੀਤੀ ਨਹੀਂ ਹੈਗੀ ਆ। ਰਾਜਨੀਤੀ ਤੌਰ ਤੇ ਅਸੀਂ ਇਹ ਕੋਈ ਕੈਂਡਲ ਮਾਰਚ ਨਹੀਂ ਕੱਢ ਰਹੇ ਹੈਗੇ। ਇਹ ਇੱਕ ਮਹੱਲੇ ਵੱਲੋਂ ਇੱਕ ਸੱਚੀ ਸ਼ਰਧਾਂਜਲੀ ਅਸੀਂ ਉਸ ਛੋਟੇ ਬੱਚੇ ਨੂੰ ਬਈ ਪ੍ਰਮਾਤਮਾ ਉਹਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਤੇ ਬਾਕੀ ਪਿੱਛੋਂ ਉਹਨਾਂ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਜੀ। ਸੋ ਮੈਂ ਤਾਂ ਇਹਨਾਂ ਸ਼ਬਦਾਂ ਦੇ ਨਾਲ ਹੀ ਸਾਰਿਆਂ ਦਾ, ਜਿਨ੍ਹਾਂ ਨੇ ਸਾਡਾ ਇੱਥੇ ਸਾਥ ਦਿੱਤਾ, ਵੱਧ ਚੜ੍ਹ ਕੇ ਦਿੱਤਾ, ਉਹਨਾਂ ਦਾ ਮੈਂ ਬਹੁਤ-ਬਹੁਤ ਧੰਨਵਾਦ ਹਾਂ। ਔਰ ਇੱਕ ਮੈਂ ਜ਼ਰੂਰ ਫੇਰ ਰਿਕੁਐਸਟ ਕਰਦਾ ਵੀ ਹਰੇਕ ਬੰਦੇ ਨੂੰ ਆਪਾਂ ਇੱਕ ਬਰਾਬਰ ਨਹੀਂ ਲੈਣਾ। ਜਿਹੜੀ ਕੋਈ ਗਲਤ ਬੰਦਾ ਹੈਗਾ, ਕੋਈ ਪ੍ਰਵਾਸੀ ਹੋਵੇ, ਕੋਈ ਕੁਛ, ਆਪਾਂ ਨੂੰ ਸਾਰਿਆਂ ਨੂੰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਡਟ ਕੇ ਉਸ ਦੇ ਵਿਰੁੱਧ ਖੜਨਾ ਪੈਣਾ।
ਜਦੋਂ ਵੀ ਕੋਈ ਗੈਰ ਸਮਾਜਿਕ ਜਿਹੜੀ ਘਟਨਾ ਹੁੰਦੀ ਆ, ਤਾਂ ਉਸ ਸਮੇਂ ਹਰ ਸਭਿਅਤ ਜਿਹੜਾ ਇਨਸਾਨ ਹੈ, ਉਸ ਦੇ ਅੰਦਰ ਇੱਕ ਟੀਸ ਪੈਦਾ ਹੁੰਦੀ ਹੈ, ਇੱਕ ਰੋਸ ਪੈਦਾ ਹੁੰਦੀ ਹੈ। ਅਜਿਹਾ ਹੀ ਅੱਜ ਇੱਕ ਰੋਸ ਧਰਨਾ ਸ਼੍ਰੀ ਟੀਟੂ ਸ਼ਰਮਾ ਜੀ ਨੇ ਇੱਕ ਸਮਾਜਿਕ ਕਾਰਜਕਰਤਾ ਵੱਲੋਂ ਇਸ ਇੱਕ ਛੋਟਾ ਜਿਹਾ ਬੱਚਾ ਜਿਹੜਾ ਹੈ, ਉਸ ਦੇ ਜਿਸ ਪ੍ਰਕਾਰ ਦਾ ਉਸ ਦਾ ਕਤਲ ਹੋਇਆ, ਸੱਚਮੁੱਚ ਸਾਡੇ ਜਿਹੜੇ ਲੂੰ ਕੰਡੇ ਜਿਹੜੇ ਖੜੇ ਹੋ ਜਾਂਦੇ ਆ, ਤਾਂ ਉਹਦੇ ਰੋਸ ਦੇ ਵਿੱਚ ਹਰੇਕ ਜਿਹੜਾ ਜਨਮਾਨਸ ਆ, ਉਹਨਾਂ ਨੇ ਵਿੱਚ ਨਾਲ ਸ਼ਮੂਲੀਅਤ ਨਾਲ ਕੀਤੀ ਆ। ਕਿਸੇ ਨੂੰ ਇਸ ਰੋਸ ਧਰਨੇ ਦੇ ਲਈ ਸੱਦਾ ਨਹੀਂ ਦਿੱਤਾ ਗਿਆ ਔਰ ਨਾ ਹੀ ਕਿਸੇ ਦਾ ਧੰਨਵਾਦ ਹੈ। ਸਾਡਾ ਸਭ ਦਾ ਇੱਕ ਫਰਜ਼ ਸੀ। ਅਸੀਂ ਚਾਹੁੰਦੇ ਹਾਂ ਕਿ ਸਮਾਜ ਦਾ ਜਿਹੜਾ ਸੰਚਾਲਨ ਹੈ ਉਹ ਸਹੀ ਹੋਵੇ, ਤੇ ਇਸ ਕਰਕੇ ਜਿਹੜਾ ਪ੍ਰਸ਼ਾਸਨ ਆ, ਕਿਉਂਕਿ ਉਸ ਦੇ ਆਪਣੇ ਇੱਕ ਮਾਪਦੰਡ ਹੁੰਦੇ ਆ, ਉਸ ਦੀ ਆਪਣੇ ਇੱਕ ਸਪੀਡ ਹੁੰਦੀ ਆ ਕੰਮ ਕਰਨ ਦੀ, ਕਿ ਸਭ ਤੋਂ ਪਹਿਲਾਂ ਕਾਤਿਲ ਨੂੰ ਫੜਿਆ ਜਾਣਾ ਹੈ, ਉਸ ਤੋਂ ਬਾਅਦ ਇੱਕ ਟਰਾਇਲ ਜਿਹੜਾ ਚੱਲਣਾ ਹੈ, ਫਿਰ ਉਸ ਤੋਂ ਬਾਅਦ ਜਿਹੜੀ ਸਜ਼ਾ ਆਉਣੀ ਆ। ਲੇਕਿਨ ਫਿਰ ਵੀ ਜਿਹੜਾ ਵਾ ਇੱਕ ਲੋਕਾਂ ਵੱਲੋਂ, ਕਿਉਂਕਿ ਸਮਾਜ ਦੇ ਸਾਰੇ ਅੰਗਾਂ ਦੇ ਵਿੱਚ ਜਿੱਥੇ ਪੁਲਿਸ ਪ੍ਰਸ਼ਾਸਨ ਦੀ ਗੱਲ ਹੁੰਦੀ ਹੈ, ਸਰਕਾਰ ਦੀ ਗੱਲ ਹੁੰਦੀ ਹੈ, ਉਹ ਵੀ ਸਭ ਤੋਂ ਪਹਿਲਾਂ ਇੱਕ ਇਨਸਾਨ ਵਾ। ਤੇ ਇਸ ਕਰਕੇ ਸਮਾਜਿਕ ਪੱਧਰ ਦੇ ਉੱਪਰ ਇਹ ਜਿਹੜੀ ਮੰਗ ਹੈ ਸਭ ਦੀ ਬਹੁਤ ਜਾਇਜ਼ ਹੈ ਕਿ ਕਾਤਲ ਨੂੰ ਸਖਤ ਤੋਂ ਸਖਤ ਜਿਹੜੀ ਸਜ਼ਾ ਜਿਹੜੀ ਹੈ ਦਿੱਤੀ ਜਾਣੀ ਚਾਹੀਦੀ ਹੈ।